ਬਹੁਤ ਵਧੀਆ ਗੱਲ ਕਿ ਸਾਨੂੰ ਜਿਹੜੇ ਇੱਥੋਂ ਦੇ HR ਨੇ ਰੌਣਕ ਜੀ ਔਰ ਲੀ ਮੈਰੀਡੀਅਨ ਹੋਟਲ ਦੀ ਜਿੰਨੀ ਵੀ ਟੀਮ ਹੈ, ਇਹਨਾਂ ਵੱਲੋਂ ਇੱਕ ਸੁਜੈਸਟ ਕੀਤਾ ਗਿਆ ਕਿ ਨਾਲ ਦੀ ਨਾਲ ਦਾ ਆਪਾਂ ਇੱਕ ਬਲੱਡ ਡੋਨੇਸ਼ਨ ਕੈਂਪ ਵੀ ਲਾ ਲਈਏ ਔਰ ਸਾਨੂੰ ਬਲੱਡ ਡੋਨੇਸ਼ਨ ਕੈਂਪ ਲਾਉਣ ਦੇ ਨਾਲ ਬਹੁਤ ਵਧੀਆ ਭਰਵਾਂ ਹੁੰਗਾਰਾ ਮਿਲਿਆ। ਕਿ ਹਰ ਜਗ੍ਹਾ ਤੇ ਅਸੀਂ ਪਹੁੰਚ ਕੇ ਦੇਖ ਲਿਆ, ਜਿੱਥੇ ਸਾਨੂੰ ਲੱਗਿਆ ਅਸੀਂ ਉੱਥੇ ਹੀ ਗੱਡੀ ਖਿਲਾਰ ਕੇ ਉੱਥੇ ਹੀ ਫਸਟ ਏਡ ਦਿੱਤੀ, ਚਾਹੇ ਕਿਸੇ ਨੂੰ ਕਿਤੇ ਜ਼ਖਮ ਆ, ਚਾਹੇ ਸੱਟ ਲੱਗੀ ਆ, ਚਾਹੇ BP ਆ, ਸ਼ੂਗਰ ਆ, ਹਰ ਇੱਕ ਤਰ੍ਹਾਂ ਦੀ ਸਪੋਰਟ ਕੀਤੀ। ਔਰ ਅੱਗੇ ਭਵਿੱਖ ਵਿੱਚ ਵੀ ਐਡਮਿਨਿਸਟ੍ਰੇਸ਼ਨ ਜੋ ਵੀ ਸਾਨੂੰ ਕਹੇਗਾ ਜਾਂ ਜੋ ਵੀ ਸਾਨੂੰ NGOs ਕਹਿਣਗੀਆਂ, ਸਾਡਾ EMC group of hospital ready ਹੈ।
ਬਹੁਤ ਅੱਛਾ ਰਿਸਪੌਂਸ ਮਿਲਿਆ ਸਟਾਫ ਤੋਂ, ਪੋਜ਼ਿਟਿਵ ਰਿਸਪੌਂਸ ਹੈਗਾ ਐਂਡ ਇਹੋ ਜਿਹਾ ਰਿਸਪੌਂਸ ਸਭ ਨੂੰ ਕਰਨਾ ਚਾਹੀਦਾ, ਦੇਣਾ ਚਾਹੀਦਾ as a responsible citizen, because blood ਸਾਨੂੰ ਪਤਾ ਹੈ ਫੈਕਟਰੀਆਂ 'ਚ ਨਹੀਂ ਬਣਦਾ, ਓਨਲੀ ਹਿਊਮਨ ਬਾਡੀ ਵਿੱਚ ਹੀ ਬਣਦਾ ਹੈਗਾ। ਐਂਡ ਇੱਕ ਬੋਟਲ ਜਿਹੜੀ ਬਲੱਡ ਦੀ ਹੁੰਦੀ ਹੈ, ਐਜ਼ ਪ੍ਰੀਵੀਅਸਲੀ ਸੈਡ, ਕਿ ਕਾਫੀ 3 ਟੂ 4 ਲਾਈਫਸ ਬਚਾਉਂਦੀਆਂ, ਪਾਰਟ ਲੈਂਦੀਆਂ ਹੈਗੀਆਂ। ਸੋ ਹੋਪਫੁਲੀ ਅੱਗੇ ਵੀ ਕੰਟੀਨਿਊ ਰਹੇਗਾ।
ਮੈਂ ਲਖਵਿੰਦਰ ਸਿੰਘ ਅਰਸ਼ੀ ਫਰੋਮ EMC hospital ਔਰ ਅੱਜ ਦਾ ਜਿਹੜਾ ਲੀ ਮੈਰੀਡੀਅਨ ਹੋਟਲ ਵਿੱਚ ਕੈਂਪ ਲਗਾਇਆ ਗਿਆ ਵਾ, ਇਹ ਸਾਡੇ ਚੇਅਰਮੈਨ ਸ਼੍ਰੀ ਪਵਨ ਅਰੋੜਾ ਜੀ ਔਰ ਡਾਕਟਰ ਰਿਸ਼ਵ ਅਰੋੜਾ ਜੀ, ਡਾਕਟਰ ਸਮੀਖਿਆ ਅਰੋੜਾ ਜੀ ਔਰ EMC cradle hospital ਦੇ ਜੋ ਸਾਡੇ CEO ਨੇ ਡਾਕਟਰ ਅਮਿਤ ਮਲਹੋਤਰਾ ਜੀ, ਅੱਜ ਉਹਨਾਂ ਵੱਲੋਂ ਅੱਜ ਇੱਕ ਕੈਂਪ ਆਰਗੇਨਾਈਜ਼ ਕੀਤਾ ਗਿਆ। ਇਸ ਦੇ ਵਿੱਚ ਪ੍ਰੀਵੈਂਟਿਵ ਹੈਲਥ ਕੇਅਰ ਵਾਸਤੇ ਇੱਕ ਅਸੀਂ ਸੈਮੀਨਾਰ ਕੀਤਾ ਗਿਆ, ਜਿਹਦੇ ਵਿੱਚ ਡਾਕਟਰ ਸਿਮਰਨ ਕੌਰ ਸੈਣੀ, ਡਾਕਟਰ ਸੁਖਜੀਤ ਕੌਰ ਜੀ, ਇਹਨਾਂ ਵੱਲੋਂ ਇਹਨਾਂ ਨੂੰ ਜੋ ਆਪਣੇ ਹੈਲਥ ਪ੍ਰਤੀ ਬਚਾਅ ਵਾਸਤੇ ਕਿ ਬਿਮਾਰੀਆਂ ਤੋਂ ਕਿਸ ਤਰ੍ਹਾਂ ਬਚਿਆ ਜਾ ਸਕਦਾ, ਉਹ ਇੱਕ ਸੈਮੀਨਾਰ ਕੀਤਾ ਗਿਆ ਔਰ ਇਹਨਾਂ ਵੱਲੋਂ ਵਧੀਆ ਗਾਈਡਲਾਈਨ ਦਿੱਤੀਆਂ ਗਈਆਂ ਜੀ।
ਹੋਟਲ ਦੇ ਸਟਾਫ ਵੱਲੋਂ ਵੀ ਬਲੱਡ ਡੋਨੇਟ ਕੀਤਾ?
ਜੀ, ਅੱਜ ਆਪਾਂ ਸਭ ਤੋਂ ਪਹਿਲਾਂ ਤੇ ਕੈਂਪ ਜਿਹੜਾ ਕੀਤਾ ਗਿਆ ਸੀ, ਉਹ ਸੀਗਾ ਹੈਲਥ ਚੈੱਕਅਪ ਕੈਂਪ, ਜਿਹਦੇ ਵਿੱਚ ECG, sugar ਤੇ BP ਦੇ ਟੈਸਟ ਕੀਤੇ ਜਾਣੇ ਸੀ ਔਰ ਮੁਫਤ ਦਵਾਈਆਂ ਦਿੱਤੀਆਂ ਜਾਣੀਆਂ ਸੀ ਤੇ ਨਾਲ ਦੀ ਨਾਲ ਕੰਸਲਟੇਸ਼ਨ ਵਾਸਤੇ ਡਾਕਟਰ ਸਾਹਿਬ ਪਹੁੰਚੇ ਸੀ। ਔਰ ਬਹੁਤ ਵਧੀਆ ਗੱਲ ਕਿ ਸਾਨੂੰ ਜਿਹੜੇ ਇੱਥੋਂ ਦੇ HR ਨੇ ਰੌਣਕ ਜੀ ਔਰ ਲੀ ਮੈਰੀਡੀਅਨ ਹੋਟਲ ਦੀ ਜਿੰਨੀ ਵੀ ਟੀਮ ਹੈ, ਇਹਨਾਂ ਵੱਲੋਂ ਇੱਕ ਸੁਜੈਸਟ ਕੀਤਾ ਗਿਆ ਕਿ ਨਾਲ ਦੀ ਨਾਲ ਦਾ ਆਪਾਂ ਇੱਕ ਬਲੱਡ ਡੋਨੇਸ਼ਨ ਕੈਂਪ ਵੀ ਲਾ ਲਈਏ। ਔਰ ਸਾਨੂੰ ਬਲੱਡ ਡੋਨੇਸ਼ਨ ਕੈਂਪ ਲਾਉਣ ਦੇ ਨਾਲ ਬਹੁਤ ਵਧੀਆ ਭਰਵਾਂ ਹੁੰਗਾਰਾ ਮਿਲਿਆ ਔਰ ਭਵਿੱਖ ਵਿੱਚ ਵੀ ਆਸ ਕਰਦੇ ਹਾਂ ਕਿ ਲੀ ਮੈਰੀਡੀਅਨ ਹੋਟਲ ਔਰ ਇਹਨਾਂ ਦੇ ਬ੍ਰਾਂਚਸ ਸਾਡੇ ਨਾਲ ਪੂਰਾ ਸਹਿਯੋਗ ਕਰਦੀਆਂ ਰਹਿਣਗੀਆਂ।
ਅੱਛਾ ਜੀ, ਈਐਮਸੀ ਗਰੁੱਪ ਬਹੁਤ ਵੱਡਾ ਗਰੁੱਪ ਹੈ।
ਜੀ।
ਔਰ ਜਿਵੇਂ ਹੜ੍ਹ ਦੇ ਵਿੱਚ ਪ੍ਰਭਾਵਿਤ ਹੋਏ ਪਰਿਵਾਰ ਨੇ, ਬਿਮਾਰੀਆਂ ਤੋਂ ਪੀੜਤ ਨੇ, ਉਹਨਾਂ ਵਾਸਤੇ ਵੀ ਉਪਰਾਲੇ ਕੀਤੇ ਜਾਂਦੇ?
ਬਿਲਕੁਲ ਜੀ, ਜਿਸ ਤਰ੍ਹਾਂ ਕਿ ਡਾਕਟਰ ਅਮਿਤ ਜੀ ਦੱਸ ਚੁੱਕੇ ਨੇ, ਸਾਡੇ ਚੇਅਰਮੈਨ ਸ਼੍ਰੀ ਪਵਨ ਅਰੋੜਾ ਜੀ ਵੱਲੋਂ ਇੱਕ ਦਿਸ਼ਾ ਨਿਰਦੇਸ਼ ਹੈ ਕਿ ਐਡਮਿਨਿਸਟ੍ਰੇਸ਼ਨ ਜੋ ਵੀ ਸਾਨੂੰ ਕਹੇਗੀ ਜਾਂ ਸੁਸਾਇਟੀਜ਼, ਐਨਜੀਓਜ਼ ਜਾਂ ਜਿਹੜੇ ਕੁਝ ਇਲਾਕਿਆਂ ਦੇ ਐਮਐਲਏਸ ਜਾਂ ਚੇਅਰਮੈਨ ਸਾਡੇ ਨਾਲ ਅਪਰੋਚ ਕਰਦੇ ਨੇ, ਤਾਂ ਉਹ ਦੱਸ ਚੁੱਕੇ ਨੇ ਅਮਿਤ ਸਰ ਕਿ ਅਸੀਂ ਉਹਨਾਂ ਦੀਆਂ ਗਾਈਡਲਾਈਨ ਮੁਤਾਬਕ ਅਸੀਂ ਉੱਥੇ ਜਾਂਦੇ ਹਾਂ ਜਿੱਥੇ ਲੋੜ ਹੁੰਦੀ ਆ, ਕਿਉਂਕਿ ਹਰ ਜਗ੍ਹਾ ਤੇ ਅਸੀਂ ਪਹੁੰਚ ਕੇ ਦੇਖ ਲਿਆ। ਜਿੱਥੇ ਸਾਨੂੰ ਲੱਗਿਆ ਅਸੀਂ ਉੱਥੇ ਹੀ ਗੱਡੀ ਖਿਲਾਰ ਕੇ ਉੱਥੇ ਫਸਟ ਏਡ ਦਿੱਤੀ, ਚਾਹੇ ਕਿਸੇ ਨੂੰ ਕਿਤੇ ਜ਼ਖਮ ਆ, ਚਾਹੇ ਸੱਟ ਲੱਗੀ ਆ, ਚਾਹੇ ਬੀਪੀ ਆ, ਸ਼ੂਗਰ ਆ, ਹਰ ਇੱਕ ਤਰ੍ਹਾਂ ਦੀ ਸਪੋਰਟ ਕੀਤੀ। ਔਰ ਅੱਗੇ ਭਵਿੱਖ ਵਿੱਚ ਵੀ ਐਡਮਿਨਿਸਟ੍ਰੇਸ਼ਨ ਜੋ ਵੀ ਸਾਨੂੰ ਕਹੇਗਾ ਜਾਂ ਜੋ ਵੀ ਸਾਨੂੰ ਐਨਜੀਓਸ ਕਹਿਣਗੀਆਂ, ਸਾਡਾ EMC group of hospital ready ਹੈ। Thank you.
ਜੀ ਮੈਮ, ਆਪਣਾ ਨੇਮ?
ਸਤਿ ਸ਼੍ਰੀ ਅਕਾਲ, ਮੈਂ doctor Simran Kaur Saini, consultant reproductive medicine and surgery, EMC Cradle ਵਿੱਚ ਹਾਂ। ਐਂਡ ਮੇਰੀ ਜਨਰਲੀ ਡੀਲਿੰਗ ਹੈਗੀ ਹੈ with infertility, both male as well as female infertility ਵਾਸਤੇ, ਪਲੱਸ ਸਾਥ ਨਾਲ ਮੈਂ ਗਾਇਨੀ ਔਨਕੋ ਸਰਜਰੀ ਦਾ ਵੀ ਹੈਗਾ ਫੈਲੋਸ਼ਿਪ ਕੀਤੀ ਹੋਈ ਹੈ। ਐਂਡ ਉਹਦੇ ਵਿੱਚ regarding female cancers and screening, prevention important aspect play ਕਰਦੇ ਆ, plus gynecology as such in general. ਕੋਈ ਵੀ ਲੇਡੀਜ਼ ਜਾਂ ਐਡੋਲੈਸੈਂਟ ਗਰਲਸ ਜਿਨ੍ਹਾਂ ਵਿੱਚ ਕੋਈ ਪ੍ਰੋਬਲਮ ਆ ਰਹੀ ਹੈ related to some gynae condition, ਉਹਦੇ ਰਿਗਾਰਡਿੰਗ ਅਸੀਂ ਡੀਲ ਕਰਦੇ ਹਾਂ ਉੱਥੇ।
ਮੈਮ।
ਹਾਂਜੀ, ਬਹੁਤ ਅੱਛਾ ਰਿਸਪੌਂਸ ਮਿਲਿਆ ਸਟਾਫ ਤੋਂ, ਪੋਜ਼ਿਟਿਵ ਰਿਸਪੌਂਸ ਹੈਗਾ ਐਂਡ ਇਹੋ ਜਿਹਾ ਰਿਸਪੌਂਸ ਸਭ ਨੂੰ ਕਰਨਾ ਚਾਹੀਦਾ, ਦੇਣਾ ਚਾਹੀਦਾ as a responsible citizen, because blood ਸਾਨੂੰ ਪਤਾ ਹੈ ਫੈਕਟਰੀਆਂ 'ਚ ਨਹੀਂ ਬਣਦਾ, ਓਨਲੀ ਹਿਊਮਨ ਬਾਡੀ ਵਿੱਚ ਹੀ ਬਣਦਾ ਹੈਗਾ। ਐਂਡ ਇੱਕ ਬੋਟਲ ਜਿਹੜੀ ਬਲੱਡ ਦੀ ਹੁੰਦੀ ਹੈ, ਐਜ਼ ਪ੍ਰੀਵੀਅਸਲੀ ਸੈਡ, ਕਿ ਕਾਫੀ 3 ਟੂ 4 ਲਾਈਫਸ ਬਚਾਉਂਦੀਆਂ, ਪਾਰਟ ਲੈਂਦੀਆਂ ਹੈਗੀਆਂ। ਸੋ ਹੋਪਫੁਲੀ ਅੱਗੇ ਵੀ ਕੰਟੀਨਿਊ ਰਹੇਗਾ।
ਮੈਮ, ਮੈਡੀਸਨ ਵੀ ਦਿੱਤੀ ਜਾ ਰਹੀ ਹੈ ਬੱਚਿਆਂ ਨੂੰ?
ਹਾਂਜੀ, ਦਿੱਤੀ ਜਾ ਰਹੀ ਹੈ।
ਕਿਸ ਤਰ੍ਹਾਂ ਦੀ?
ਮਲਟੀਵਾਈਟਾਮਿਨਸ ਹੈਗੀਆਂ ਮੋਸਟਲੀ, ਤਾਕਤ ਦੀਆਂ ਦਵਾਈਆਂ, ਫੀਵਰ ਵਾਸਤੇ ਹੈਗਾ ਪੈਰਾਸੀਟਾਮੋਲ, ਉਲਟੀ ਵਾਸਤੇ ਹੈਗਾ, ਤੇ ਇਹੋ ਜਿਹੀਆਂ ਬੇਸਿਕ ਹੀਮੇਟਿਨਿਕਸ ਜਿਹਨੂੰ ਕਹਿੰਦੇ ਆ, ਕੈਲਸ਼ੀਅਮ, ਆਇਰਨ, ਇਹੋ ਜਿਹੀਆਂ ਚੀਜ਼ਾਂ ਪ੍ਰੋਵਾਈਡ ਕਰਾਈਆਂ ਜਾ ਰਹੀਆਂ। Thank you.
ਜੀ ਮੈਮ, ਆਪਣਾ ਨੇਮ ਔਰ ਡੈਟ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰਾ ਨਾਮ ਡਾਕਟਰ ਸੁਖਜੀਤ ਕੌਰ ਹੈ ਤੇ ਮੈਂ ਐਜ਼ ਕੰਸਲਟੈਂਟ ਪੀਡੀਆਟ੍ਰੀਸ਼ੀਅਨ ਕੰਮ ਕਰ ਰਹੀ ਹਾਂ ਇਨ EMC cradle hospital.
ਅੱਜ ਬਲੱਡ ਕੈਂਪ ਔਰ ਹੈਲਥ ਚੈੱਕਅਪ ਕੈਂਪ ਲਾਇਆ ਜੀ, ਕਿਹੜੀ ਥਾਂ ਲਾਇਆ ਔਰ ਕਿੰਨਾ ਕੁ ਹੁਣ ਤਾਈਂ ਤੁਹਾਨੂੰ ਰਿਸਪੌਂਸ ਮਿਲ ਰਿਹਾ?
ਦੇਖੋ, ਅੱਜ ਅਸੀਂ ਲੇ ਮੈਰੀਡੀਅਨ ਹੋਟਲ 'ਚ ਆਏ ਹਾਂ, ਜਿੱਥੇ ਕਿ ਬਲੱਡ ਡੋਨੇਸ਼ਨ ਕੈਂਪ ਲੱਗਿਆ ਹੋਇਆ ਹੈ ਤੇ ਕਾਫੀ ਅੱਛਾ ਰਿਸਪੌਂਸ ਆਇਆ ਹੈ ਤੇ ਅਸੀਂ ਅੱਗੇ ਵੀ ਕੋਸ਼ਿਸ਼ ਕਰਾਂਗੇ ਕਿ ਇਹੋ ਜਿਹੇ ਕੈਂਪ ਲੱਗਦੇ ਰਹਿਣ ਤਾਂ ਜੋ ਸਾਡੇ ਕੋਲ ਮਨੁੱਖਤਾ ਦੀ ਸੇਵਾ ਲਈ ਸਾਨੂੰ ਹੋਰ ਮੌਕਾ ਮਿਲ ਸਕੇ।
ਮੈਮ, ਜਿਵੇਂ ਕਿ ਹਰ ਵਹਿਮ ਜਾਂ ਭਰਮ ਬਣੇ ਹੋਏ ਨੇ ਕਿ ਬਲੱਡ ਜਿਹੜਾ ਡੋਨੇਟ ਕਰਨ ਨਾਲ ਬਹੁਤ ਵੀਕਨੈਸ ਆਉਂਦੀਆਂ ਨੇ, ਤੁਹਾਡੇ ਕੀ ਵਿਚਾਰ ਨੇ?
ਦੇਖੋ, ਇਹਦੇ ਨਾਲ ਵੀਕਨੈਸ ਜਿਹੜੀ ਆਏਗੀ, ਉਹ ਇਨੀਸ਼ੀਅਲ 1 ਘੰਟੇ ਤੱਕ ਹਾਈਪੋਵੋਲੀਮੀਆ ਕਰਕੇ ਆ ਸਕਦੀ ਹੈ। ਉਹ ਤੋਂ ਬਾਅਦ ਜਿਵੇਂ ਵੋਲੀਅਮ ਠੀਕ ਹੋ ਜਾਏਗਾ, ਬਲੱਡ ਵੋਲੀਅਮ ਠੀਕ ਹੋ ਜਾਂਦਾ ਹੈ, ਕੰਪਨਸੇਟ ਹੋ ਜਾਂਦਾ ਹੈ ਬਾਡੀ ਦੇ ਵਿੱਚ, ਉਹ ਤੋਂ ਬਾਅਦ ਵੀਕਨੈਸ ਦੇ ਚਾਂਸਸ ਬਹੁਤ ਘੱਟ ਜਾਂਦੇ ਨੇ। ਪਰ ਇੱਕ ਚੀਜ਼ ਮੈਂ ਕਹਿਣਾ ਚਾਹਾਂਗੀ ਕਿ ਡੋਨੇਸ਼ਨ ਤੋਂ ਬਾਅਦ ਆਪਣੀ ਡਾਈਟ ਜ਼ਰੂਰ ਪ੍ਰੋਪਰ ਰੱਖਣੀ ਹੈ, ਤਾਂ ਜੋ ਤੁਹਾਨੂੰ ਇਨ ਫਿਊਚਰ ਕੋਈ ਪ੍ਰੋਬਲਮ ਨਾ ਆਵੇ। ਹਾਂਜੀ, ਹੋਟਲ ਦੇ ਸਟਾਫ ਵੱਲੋਂ ਵੀ ਡੋਨੇਟ ਕੀਤਾ ਗਿਆ ਹੈ।
ਔਰ
ਹਾਂਜੀ, ਮੈਡੀਸਿਨਸ ਜਿਵੇਂ ਕਿ ਕੈਲਸ਼ੀਅਮ ਹੋ ਗਿਆ, ਆਇਰਨ ਹੋ ਗਿਆ, ਹੋਰ ਜਿਹੜੇ ਵਾਈਟਾਮਿਨਸ ਹੈ, B12 ਹੋ ਗਿਆ, ਬੀ ਕੰਪਲੈਕਸ, ਇਹ ਸਾਰੇ ਫ੍ਰੀ ਵੰਡੇ ਗਏ।
ਹਾਂਜੀ ਸਰ, ਆਪਣਾ ਨਾਮ ਦੱਸ ਦਿਓ।
Hello, I'm Dr. Amit Malhotra, working as a group CEO in EMC Hospital. ਸਭ ਤੋਂ ਪਹਿਲਾਂ ਮੈਂ thanks ਕਹਿਣਾ ਚਾਹਾਂਗਾ ਲੀ ਮੈਰੀਡੀਅਨ ਹੋਟਲ, ਉਹਨਾਂ ਦੇ ਸਟਾਫ ਨੂੰ ਔਰ ਜਿਹੜਾ ਇੰਨਾ ਅੱਛਾ ਇਨੀਸ਼ੀਏਟਿਵ ਲੈਣ ਦੇ ਲਈ, ਔਰ ਸਾਡੇ ਗਰੁੱਪ ਚੇਅਰਮੈਨ ਸ਼੍ਰੀ ਪਵਨ ਅਰੋੜਾ ਜੀ ਔਰ group director doctor Rishabh Arora and Mrs Samiksha Arora. ਸਾਡੇ ਸਾਰੇ ਇਹਨਾਂ ਦਾ ਇੱਕੋ ਹੀ ਵਿਜ਼ਨ ਰਹਿੰਦਾ ਹੈ ਕਿ ਸਵਸਥ ਸਮਾਜ, ਪਰਿਵਾਰ ਤੇ ਸਵਸਥ ਸਮਾਜ ਜਿਹੜੇ ਨੇ, ਇੱਕ ਸਵਸਥ ਨੇਸ਼ਨ, ਦੇਸ਼ ਦੀ ਜਿਹੜੀ ਹੈ ਰਚਨਾ ਦੇ ਵਿੱਚ ਜਿਹੜਾ ਸਭ ਤੋਂ ਵੱਡਾ ਪਾਰਟ ਪਲੇ ਕਰਦੇ ਨੇ। ਤੇ ਇਹ ਬਲੱਡ ਕੈਂਪ ਵੀ ਜਿਹੜਾ ਹੈ, ਇਹ ਅਸੀਂ regularly EMC Group of Hospitals blood donation camp ਜਿਹੜਾ ਹੈ ਲਗਾਉਂਦੇ ਰਹਿੰਦਾ ਹੈ। ਔਰ ਲਖਵਿੰਦਰ ਜਿਹੜੇ ਨੇ ਸਾਡੇ ਕੈਂਪ ਇੰਚਾਰਜ ਨੇ, ਹੀ is doing, ਮਤਲਬ ਬਹੁਤ ਅੱਛਾ ਕੰਮ ਕਰ ਰਹੇ ਨੇ ਔਰ ਰੈਗੂਲਰਲੀ ਬਲੱਡ ਡੋਨੇਸ਼ਨ ਕੈਂਪ ਲਗਾ ਰਹੇ ਨੇ। ਤੇ ਜਿਹੜਾ ਤੁਹਾਡਾ ਸਵਾਲ ਸੀਗਾ ਕਿ ਬਲੱਡ ਦੇਣ ਦੇ ਨਾਲ ਕੀ ਕਮਜ਼ੋਰੀ ਆਉਂਦੀ ਹੈ, ਸਭ ਤੋਂ ਪਹਿਲਾਂ ਤਾਂ ਇਹ ਬਹੁਤ ਵੱਡਾ ਮਿਥ ਹੈ ਕਿ ਬਲੱਡ ਦੇਣ ਦੇ ਨਾਲ ਜਿਹੜਾ ਹੈ ਕਮਜ਼ੋਰੀ ਆਉਂਦੀ ਹੈ। ਸਾਡਾ ਸਰੀਰ ਜਿਹੜਾ ਬਣਾਵਟ ਇਸ ਤਰ੍ਹਾਂ ਦੀ ਹੈ ਕਿ ਵੋਲੀਅਮ ਬਾਡੀ ਜਿਹੜੀ ਹੈ, ਜਿੰਨਾ ਆਪਾਂ ਖੂਨ ਦਿੰਦੇ ਆ, ਉਹਦਾ ਵੋਲੀਅਮ ਵਾਈਜ਼ ਪੂਰੇ 1 ਘੰਟੇ 2 ਘੰਟੇ ਦੇ ਵਿੱਚ ਅਗਰ ਅਸੀਂ ਫਲੂਇਡ ਲੈਂਦੇ ਆ, ਇਨਟੇਕ ਸਾਡਾ ਅੱਛਾ ਹੈ ਤੇ ਬਲੱਡ ਵੋਲੀਅਮ ਪੂਰਾ ਹੋ ਜਾਂਦਾ ਹੈ। ਤੇ ਜਿਹੜਾ ਹੀਮੋਗਲੋਬਿਨ ਵੀ ਰੇਟ ਜਿਹੜਾ ਆਰਬੀਸੀ ਕਾਊਂਟ ਹੈ, ਉਹ ਅਗਲੇ 24 ਘੰਟਿਆਂ ਦੇ ਵਿੱਚ ਪੂਰੇ ਹੋ ਜਾਂਦੇ ਨੇ। ਇਸ ਲਈ ਬਲੱਡ ਦੇਣ ਦੇ ਨਾਲ ਕੋਈ ਕਮਜ਼ੋਰੀ, ਕਿਸੇ ਵੀ ਤਰ੍ਹਾਂ ਦੀ ਕਮਜ਼ੋਰੀ ਨਹੀਂ ਆਉਂਦੀ ਹੈ, ਇਹ ਮਿੱਥ ਹੀ ਹੈਗਾ। ਉਲਟਾ ਬਲੱਡ ਰੈਗੂਲਰਲੀ ਜੇ ਜਿਸ ਤਰ੍ਹਾਂ ਆਪਾਂ ਜੇ ਡੋਨੇਟ ਕਰਦੇ ਹਾਂ ਤੇ ਕਹਿੰਦੇ ਨੇ ਬਲੱਡ ਦਾ ਦਾਨ ਜਿਹੜਾ ਹੈ ਮਹਾਦਾਨ ਹੈ, ਇਸ ਤੋਂ ਵੱਡਾ ਕੋਈ ਦਾਨ ਨਹੀਂ ਹੈਗਾ। ਇੱਕ ਬਲੱਡ ਦੇ ਨਾਲ ਅਸੀਂ ਤਿੰਨ ਚਾਰ ਜਾਨਾਂ, ਇੱਕ ਬੋਟਲ ਆਫ ਬਲੱਡ ਦੇ ਨਾਲ ਤਿੰਨ ਚਾਰ ਜ਼ਿੰਦਗੀਆਂ ਬਚਾ ਸਕਦੇ ਹਾਂ, ਠੀਕ ਹੈ। ਇਹਦੇ ਵਿੱਚੋਂ ਹੀ ਜਿਹੜਾ ਪਲੇਟਲੈਟ ਕਾਊਂਟ, ਹੋਲ ਬਲੱਡ ਜਾਂ ਐਫਐਫਪੀ ਡੇਂਗੂ ਦੇ ਮਰੀਜ਼ਾਂ ਦੇ ਲਈ ਜਿਹੜੇ ਜ਼ਰੂਰੀ ਇਹ ਸੈੱਲਸ ਜਿਹੜੇ ਨੇ ਆਪਾਂ ਕੱਢਦੇ ਹਾਂ ਤੇ ਮਰੀਜ਼ਾਂ ਨੂੰ ਜਿਹੜਾ ਹੈ ਉਹਨਾਂ ਦੀ ਜ਼ਿੰਦਗੀ ਬਚਾਉਣ ਦੇ ਵਿੱਚ ਜਿਹੜਾ ਹੈ ਬੜਾ ਰੋਲ ਪਲੇ ਕਰਦੇ ਨੇ, ਇੰਪੋਰਟੈਂਟ ਰੋਲ ਪਲੇ।
ਸਰ, ਕਿਹੜੇ ਬੰਦੇ ਨੂੰ ਬਲੱਡ ਨਹੀਂ ਡੋਨੇਟ ਕਰਨਾ?
ਬਲੱਡ ਡੋਨੇਟ ਜਿਨ੍ਹਾਂ ਨੂੰ ਸਪੈਸ਼ਲੀ ਏਜ ਫੈਕਟਰ ਹੈਗਾ ਇਹਦੇ ਵਿੱਚ ਕੁਛ, ਇੱਕ ਤਾਂ ਜਿਹੜੇ ਮਰੀਜ਼ ਲੋਕ ਨੇ, ਸਪੈਸ਼ਲੀ ਜਿਹੜੇ ਸੀਨੀਅਰ ਸਿਟੀਜ਼ਨਸ ਨੇ, ਔਰ ਅਗਰ ਉਹਨਾਂ ਨੂੰ ਨਾਲ ਜੀ ਕੋਈ ਕੋਮੋਰਬਿਡਿਟੀਜ਼ ਹੈਗੀ ਹੈ, ਕੋਮੋਰਬਿਡਿਟੀਜ਼ ਮਤਲਬ ਜੇ ਉਹਨਾਂ ਨੂੰ ਨਾਲ ਕੋਈ ਹੋਰ ਬਿਮਾਰੀਆਂ ਹੈਗੀਆਂ, ਤੇ ਫਿਰ ਉਹਨਾਂ ਨੂੰ ਆਪਣੀ ਫੈਮਿਲੀ ਫਿਜ਼ੀਸ਼ੀਅਨ ਦੀ ਰਾਏ ਦੇ ਨਾਲ ਹੀ ਬਲੱਡ ਡੋਨੇਟ ਜੇ ਕਰਨਾ ਵੀ ਚਾਹੁੰਦੇ ਨੇ ਤੇ ਉਹਨਾਂ ਦੀ ਰਾਏ ਤੋਂ ਬਗੈਰ ਨਹੀਂ ਕਰਨਾ ਚਾਹੀਦਾ। ਜਿਸ ਤਰ੍ਹਾਂ ਸ਼ੂਗਰ ਦੇ ਮਰੀਜ਼ ਨੇ ਜਾਂ ਹਾਈਪਰਟੈਂਸ਼ਨ ਹੈ, ਇਸੇ ਤਰ੍ਹਾਂ ਜੇ ਹੋਰ ਕਿਸੇ ਤਰ੍ਹਾਂ ਦੀ ਕੋਈ ਬਿਮਾਰੀ ਹੈਗੀ ਹੈ, ਕੋਈ ਕੈਂਸਰ ਦੇ ਪੇਸ਼ੈਂਟਸ ਨੇ ਜਾਂ ਕੋਈ ਹੋਰ ਵੀ ਮਰੀਜ਼ ਜਿਨ੍ਹਾਂ ਨੂੰ ਕੋਈ ਅਲੱਗ ਹੋਰ ਤਰ੍ਹਾਂ ਦੀ ਹੋਰ ਬਿਮਾਰੀਆਂ ਹੈਗੀਆਂ, ਉਹਨਾਂ ਨੂੰ ਬਲੱਡ ਡੋਨੇਟ ਕਰਨ ਤੋਂ, ਮਤਲਬ ਆਪਣੇ ਡਾਕਟਰ ਦੀ ਸਲਾਹ ਤੋਂ ਬਗੈਰ ਬਲੱਡ ਡੋਨੇਟ ਨਹੀਂ ਕਰਨਾ ਚਾਹੀਦਾ।
ਜੀ ਸਰ, ਆਪਣਾ ਨੇਮ ਔਰ ਡੈਜ਼ਿਗਨੇਸ਼ਨ ਪਹਿਲੇ।
ਸਰ, ਮੇਰਾ ਨਾਮ ਬਲਜਿੰਦਰ ਸਿੰਘ ਸੇਖੋਂ ਹੈ। ਮੈਂ ਸੀਨੀਅਰ ਮੈਨੇਜਰ ਹਾਂ ਉਰੇ, ਸੇਲਸ ਦੇਖਦਾ।
ਅੱਜ ਤੁਸੀਂ ਬਲੱਡ ਕੈਂਪ ਲਾਇਆ ਹੈ, ਉਹਦੇ ਬਾਰੇ ਦੱਸ ਦਿਓ।
Sir, special thank to EMC Hospital, Shri Pawan Arora ji and Doctor Rishabh Arora ji. ਬਹੁਤ ਵਧੀਆ ਉਹਨਾਂ ਨੇ ਸਾਡੇ ਲਈ ਇਹ ਪਲੇਟਫਾਰਮ ਦਿੱਤਾ ਹੈ। ਮੈਂ ਆਪ ਖੁਦ I am himself donor ਹਾਂ, ਪਲੱਸ ਬਲੱਡ ਡੋਨੇਸ਼ਨ ਦੇ ਨਾਲ ਨਾਲ ਸਾਨੂੰ ਨਾ ਬਿਲਕੁਲ ਛੋਟੀ ਛੋਟੀ ਜੋ basic day to day requirement ਹੈ, ਕਿੱਦਾਂ ਆਪਣੇ ਆਪ ਨੂੰ ਹੈਲਥ ਚੈੱਕਅਪ ਰਿਲੇਟਡ ਇਹਨਾਂ ਨੇ ਦੱਸ ਰਹੇ ਆ, ਜਿਵੇਂ ਸ਼ੂਗਰ ਨੂੰ ਲੈ ਕੇ ਹੋ ਗਿਆ, ਬੀਪੀ ਨੂੰ ਲੈ ਕੇ ਹੋ ਗਿਆ। ਪਲੱਸ ਨਾਲ ਹੀ ਸਾਨੂੰ ਨਾ ਇਵਨ ਇੱਕ ਕਿਟ ਪ੍ਰੋਵਾਈਡ ਕਰ ਰਹੇ ਆ, ਜਿਸ ਦੇ ਨਾਲ ਅਸੀਂ ਆਪਣਾ ਡੇ ਟੂ ਡੇ ਆਪਣਾ ਜਿਹੜਾ ਮੈਡੀਕਲ ਆਪਣੀ ਹੈਲਥ ਦਾ ਕੇਅਰ ਕਰ ਸਕਦੇ ਹਾਂ। So this is a great opportunity. Special thanks to EMC Hospitality and the entire team.
ਜੀ।
Thank you so much for organizing this.
ਸਵੇਰ ਦਾ ਕਿੰਨਾ ਕੁ ਡੋਨੇਟ ਹੋ ਗਿਆ ਹੁਣ ਤੱਕ? ਹਾਂਜੀ ਜੀ ਸਰ।
ਤੇ ਕੈਂਪ ਬਹੁਤ ਵਧੀਆ ਚੱਲ ਰਿਹਾ ਸਰ। ਟੀਮ ਬਹੁਤ ਜ਼ਿਆਦਾ ਪਾਰਟਿਸਿਪੇਟ ਕਰ ਰਹੀ ਹੈ, ਇੰਜੋਏ ਕਰ ਰਹੀ ਹੈ, ਨਾਲ ਇਹਨਾਂ ਨੇ ਰਿਫਰੈਸ਼ਮੈਂਟਸ ਵੀ ਦੇ ਰਹੇ ਆ। ਤੇ special thanks to camp incharge Lakhwinder Singh Arshi ਜੀ ਦਾ, ਜਿਨ੍ਹਾਂ ਨੇ ਬਹੁਤ ਚੰਗੀ ਤਰ੍ਹਾਂ ਇਹਨੂੰ ਆਰਗੇਨਾਈਜ਼ ਕਰਾਇਆ ਹੈ ਤੇ ਸਾਡੀ ਟੀਮ ਨੂੰ not only donate ਕਰਨ ਲਈ ਉਹ ਐਜੂਕੇਟ ਕਰ ਰਹੇ ਹਨ, ਨਾਲ ਹੀ ਉਹਨਾਂ ਨੂੰ ਮੋਟੀਵੇਟ ਕਰ ਰਹੇ ਆ, ਉਹਨਾਂ ਦੇ ਬੈਨੀਫਿਟਸ ਵੀ ਦੱਸ ਰਹੇ ਆ ਕਿ 12 ਤੋਂ ਅਗਰ ਤੁਹਾਡਾ ਬਲੱਡ ਕਾਊਂਟ ਜ਼ਿਆਦਾ ਜਾਂਦਾ ਹੈ, how this will benefit you. ਠੀਕ ਹੈ ਸਰ, thank.